ਯੂਨੀਅਨ ਜਿੰਦਾਬਾਦ, ਕੌਮੀ ਕਿਸਾਨ ਯੂਨੀਅਨ ਜਿੰਦਾਬਾਦ। ਪਹਿਲਾਂ ਤਾਂ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਸਾਡੇ ਨਾਲ ਸਾਡੇ ਭੈਣ ਭਰਾ ਜੁੜੇ ਆ, ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਲੱਖਾ ਸ਼ਰਮਾ, ਕੌਮੀ ਕਿਸਾਨ ਯੂਨੀਅਨ ਮੁੱਖ ਬੁਲਾਰਾ ਪੰਜਾਬ। ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਆ, ਮਲੋਟ ਦੇ ਪ੍ਰਧਾਨ ਤੇ ਵਾਈਸ ਪ੍ਰਧਾਨ, ਸਾਡੀ ਟੀਮ ਲੈ ਕੇ ਅਸੀਂ ਚੱਲੇ ਸੀ ਚੰਡੀਗੜ੍ਹ, ਜੋ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਉਹਦੇ ਤੇ ਫੁੱਲ ਚੜਾਉਣ, ਕਿਉਂਕਿ ਜਿਹੜੀਆਂ ਕਿਸਾਨੀ ਮੰਗਾਂ ਸਾਡੀਆਂ ਸਟੇਟ ਨਾਲ ਸੰਬੰਧਿਤ ਸੀਗੀਆਂ, ਉਹ ਅਸੀਂ ਮੁੱਖ ਮੰਤਰੀ ਦੀ ਕਚਹਿਰੀ 'ਚ ਲੈ ਕੇ ਗਏ ਸੀਗੇ। ਮੁੱਖ ਮੰਤਰੀ ਗੱਲਬਾਤ ਦਾ ਖੁੱਲ੍ਹਾ ਟਾਈਮ ਦੇਣ ਦੇ ਕਹਿਣ ਦੇ ਬਾਵਜੂਦ ਗੱਲਬਾਤ ਤੋਂ ਭੱਜ ਗਿਆ। ਸਰਕਾਰਾਂ ਭੱਜਦੀਆਂ ਹੀ ਆਈਆਂ। ਤੇ ਸਾਡੇ ਜਿਹੜੀ ਕੌਮੀ ਲੀਡਰ ਹੈ, ਸਾਡੇ ਜਿਹੜੇ ਸੀਗੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਆ ਪੰਜਾਬ ਪੱਧਰ ਦੇ, ਉਹਨਾਂ ਨੇ ਇਹ ਆਖਿਆ ਵੀ ਤੁਸੀਂ ਸਾਨੂੰ ਚੰਡੀਗੜ੍ਹ ਜਗ੍ਹਾ ਦੇ ਦਿਓ ਇੱਕ, ਅਸੀਂ ਆਪਦਾ ਪ੍ਰੋਟੈਸਟ ਕਰਨ ਦਾ ਸਾਡਾ ਜਿਹੜਾ ਹੱਕ ਨਾ ਖੋਹੋ। ਨਾ ਤਾਂ ਅਸੀਂ ਸੜਕਾਂ ਜਾਮ ਕਰਕੇ ਲੋਕਾਂ ਨੂੰ ਹਰਾਸ ਕਰਨਾ ਚਾਹੁੰਦੇ ਆ, ਨਾ ਹੀ ਸਾਡੇ ਜਿਹੜੇ ਆ ਗੱਲਬਾਤ ਤੋਂ ਸਾਡੇ ਆਗੂ ਭੱਜਦੇ ਆ। ਮੁੱਖ ਮੰਤਰੀ ਘਬਰਾਹਟ ਚ ਆ ਕੇ ਜਿਹੜਾ ਲੋਕਾਂ ਨੂੰ ਦੇਣਾ ਹੀ ਨਹੀਂ ਚਾਹੁੰਦੇ ਲੋਕਾਂ ਦੇ ਹੱਕ, ਇਹ ਚਾਹੇ ਮੋਦੀ ਸਰਕਾਰ ਆ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ, ਕੇਂਦਰ ਸਰਕਾਰ ਦੀ ਸ਼ਹਿ ਤੇ, ਅਮਿਤ ਸ਼ਾਹ ਦੀ ਸ਼ਹਿ ਤੇ, ਮੋਦੀ ਦੀ ਸ਼ਹਿ ਤੇ ਜਿਹੜਾ ਹੈਗਾ ਪੰਜਾਬ ਦਾ ਹਿਤੈਸ਼ੀ ਕਹਾਉਣ ਵਾਲਾ ਮੁੱਖ ਮੰਤਰੀ ਭਗਵੰਤ ਮਾਨ ਅੱਜ ਉਹ ਉਹਨਾਂ ਦੇ ਰਾਹਾਂ ਤੇ ਚੱਲ ਕੇ ਜ਼ਾਲਮ ਹੋ ਗਿਆ। ਕਿਸਾਨਾਂ ਤੇ ਲਗਾਤਾਰ ਜ਼ੁਲਮ ਕਰ ਰਿਹਾ। ਇਹ ਕਿਸਾਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਉਹ ਸੁਣਨੀਆਂ ਵੀ ਨਹੀਂ ਚਾਹੁੰਦਾ, ਹੱਲ ਤਾਂ ਕਰਨੀਆਂ ਕੀ ਹੈ। ਜਦ ਕਿ ਕਿਸਾਨਾਂ ਨਾਲ ਇਹ ਵਾਅਦੇ ਕਰਕੇ ਸਰਕਾਰ ਆਈ ਸੀ, ਇਹਨਾਂ ਦੀ ਬੀਬਾ ਵੀ ਆਂਹਦੀ ਸੀ 3 ਮਿੰਟਾਂ 'ਚ MSP ਦੇ ਦਿਆਂਗੇ। ਸਾਡੀਆਂ ਮੰਗਾਂ ਕੀ ਹੈ ਯਾਰ? ਸਾਡੀਆਂ ਕਿਸਾਨੀ ਮੰਗਾਂ ਵੀ ਸਾਰੀ ਉਮਰ ਮਜ਼ਦੂਰ ਕਮਾਉਂਦਾ ਮਰ ਜਾਂਦਾ, ਸਾਰੀ ਉਮਰ 60 ਸਾਲਾਂ ਤੋਂ ਬਾਅਦ ਉਹ ਦਵਾਈ ਲੈਣ ਨੂੰ ਵੀ ਤਰਸਦਾ, ਤਾਜ਼ੀ ਕਮਾ ਕੇ ਤਾਜ਼ੀ ਖਾ ਲੈਂਦਾ, ਵੀ ਮਜ਼ਦੂਰਾਂ ਦੀ ਪੈਨਸ਼ਨ ਲਾਈ ਜਾਵੇ। ਸਾਡੇ ਕਿਸਾਨਾਂ ਦੀ ਮਿੱਟੀ ਨਾਲ ਮਿੱਟੀ ਹੋ ਕੇ ਉਹ ਭੰਡਾਰ ਭਰਦੇ ਅੰਨ ਦੇ, ਤੇ ਉਹਨਾਂ ਦੀ ਪੈਨਸ਼ਨ ਲਾਈ ਜਾਵੇ। ਸਾਡਾ ਫਸਲੀ ਬੀਮਾ ਕੀਤਾ ਜਾਵੇ। ਯਾਰ, ਨਿੱਕੇ ਤੋਂ ਨਿੱਕੀ ਚੀਜ਼ ਦਾ ਬੀਮਾ ਹੋ ਜਾਂਦਾ, ਰੇਹੜੀ ਦਾ, 15,000 ਦੇ ਮੋਟਰਸਾਈਕਲ ਦਾ ਬੀਮਾ ਹੋ ਜਾਂਦਾ। ਸਾਡੀ ਲੱਖਾਂ ਕਰੋੜਾਂ ਦੀ ਫਸਲ ਆ ਔਰ ਅਨਾਜ ਆ ਜਿਹੜਾ 150 ਕਰੋੜ ਭਾਰਤ ਦੀ ਆਵਾਮ ਨੇ ਖਾਣਾ, ਕੀ ਉਹਦਾ ਬੀਮਾ ਨਹੀਂ ਹੋਣਾ ਚਾਹੀਦਾ? ਕੀ ਕਿਸਾਨ ਨੂੰ ਕੋਈ ਸਹੂਲਤ ਨਹੀਂ ਮਿਲਣੀ ਚਾਹੀਦੀ? ਇਹ ਸਾਡੀਆਂ ਹੱਕੀ ਮੰਗਾਂ ਸੀ। ਸਾਡੇ ਤੇ ਵਾਅਦਾ ਕਰਿਆ।
ਤੁਸੀਂ ਅੱਜ ਚੱਲੇ ਸੀਗੇ ਅੱਜ ਉੱਥੇ
ਹਾਂਜੀ, ਅੱਜ ਅਸੀਂ ਚੱਲੇ ਸੀ ਬਾਈ ਜੀ ਚੰਡੀਗੜ੍ਹ, ਤੇ ਸਾਨੂੰ ਇੱਥੇ ਡੀਐਸਪੀ, ਮਾਨਯੋਗ ਡੀਐਸਪੀ malout ਤੇ ਸਿਟੀ ਥਾਣਾ ਦੇ ਪ੍ਰਭਾਰੀ ਹੈ SHO ਸਾਹਿਬ ਤੇ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਰੋਕ ਲਿਆ।
ਤੇ ਅੱਜ ਕੀ ਹੋਇਆ ਫਿਰ ਉਸ ਤੋਂ ਬਾਅਦ?
ਸੰਯੁਕਤ ਕਿਸਾਨ ਮੋਰਚੇ ਤੋਂ ਇਹੀ ਸਾਨੂੰ ਕਿਹਾ ਗਿਆ ਸੀਗਾ ਵੀ ਭਾਈ ਜਿੱਥੇ ਰੋਕਣ ਪੀਸਫੁਲੀ ਉੱਥੇ ਤੁਸੀਂ ਰੁਕ ਜਾਣਾ। ਅਸੀਂ ਰੁਕ ਗਏ, ਕੁਝ ਗੱਡੀਆਂ ਸਾਡੀਆਂ ਪਿੱਛੇ ਸੀਗੀਆਂ, ਫਿਰ ਉਹਨਾਂ ਨੂੰ
ਤੇ ਹੁਣ ਇਸ ਤੋਂ ਬਾਅਦ ਤੁਹਾਡਾ ਅਗਲਾ ਸਟੈਂਡ ਕੀ ਹੈ? ਤੁਸੀਂ ਕੋਈ ਪ੍ਰੋਟੈਸਟ ਕਰ ਰਹੇ ਹੋ, ਧਰਨਾ ਲਾ ਰਹੇ ਹੋ?
ਸਟੈਂਡ ਅਸੀਂ ਤਾਂ ਬਾਈ ਜੀ ਇੱਥੇ ਰੁਕੇ ਜਿੰਨਾ ਚਿਰ ਰੋਕਣਗੇ।
ਠੀਕ ਹੈ।
ਅਸੀਂ ਜਾਣਾ ਹੀ ਜਾਣਾ ਬਾਈ ਜੀ, ਅੱਜ ਜਾ ਵੜੀਏ, ਸਵੇਰੇ ਜਾ ਵੜੀਏ, 10 ਦਿਨਾਂ ਨੂੰ ਸਾਨੂੰ ਜੋ ਇਹ ਆਪਦਾ ਜੋ ਇਹ ਕਰ ਸਕਦੇ ਆ ਇਹ ਕਰਨਗੇ, ਜਿੰਨਾ ਚਿਰ ਰੋਕਣਾ ਸਾਡੇ ਜਿਹੜੇ ਸੂਬਾ ਆਗੂ ਆ।
ਜਿਹੜਾ ਸੀਐਮ ਸਾਹਿਬ ਦਾ ਬਿਆਨ ਆਇਆ ਵੀ ਜਿਹੜੇ ਧਰਨਿਆਂ ਨਾਲ ਲੋਕ ਪਰੇਸ਼ਾਨ ਹੁੰਦੇ ਨੇ ਰੋਜ਼ ਰੋਜ਼ ਦੇ ਪ੍ਰੋਟੈਸਟ ਨਾਲ, ਤੁਸੀਂ ਉਸ ਬਿਆਨ ਨੂੰ ਕਿਵੇਂ ਦੇਖਦੇ ਹੋ ਜਿਹੜਾ ਪਰਸੋਂ ਪਿਛਲੇ ਕੱਲ ਬਿਆਨ?
ਸਿਆਸੀ ਬਿਆਨ ਆ ਬਾਈ, ਇਹੀ ਧਰਨਿਆਂ ਤੇ ਉਹ ਨਿਕਲੀ ਪਾਰਟੀ ਆ। ਉਦੋਂ ਜਦੋਂ ਇਹ ਕਿ ਉਹਦੇ ਨਾਲ ਅੰਨਾ ਹਜ਼ਾਰੇ ਨਾਲ ਬੈਠੇ ਸੀ, ਉਦੋਂ ਲੋਕ ਪਰੇਸ਼ਾਨ ਨਹੀਂ ਹੁੰਦੇ ਸੀ। ਜਦੋਂ ਇਹ ਆ ਕੇ ਸਾਡੇ ਨਾਲ ਹੀ ਬਹਿੰਦਾ ਰਿਹਾ ਭਗਵੰਤ ਮਾਨ, ਸਾਡੇ ਨਾਲ ਇਹ ਸਟੇਜਾਂ ਸਾਂਝੀਆਂ ਕੀਤੀਆਂ, ਉਦੋਂ ਲੋਕਾਂ ਦੀਆਂ ਹਤੈਸ਼ੀ ਗੱਲ, ਲੋਕ ਹਤੈਸ਼ੀ ਗੱਲਾਂ ਕਰਦਾ ਸੀ।
ਦਿੱਲੀ ਇਹਨਾਂ ਦੇ ਲੀਡਰ ਸਾਡੇ ਜਿੱਥੇ ਅਸੀਂ ਬੈਠਦੇ।